ਮੈਨੂੰ ਇੱਕ ਜ਼ਿੰਮਾ ਦਿੱਤੀ ਹੈ ਕਿ ਮੈਂ ਤੁਹਾਡੇ ਨਾਲ ਲੱਗ ਕੇ ਹੋਰ ਵੱਧ ਤੋਂ ਵੱਧ ਕੰਮ ਕਰਾਂ। ਅੱਜ ਵਾਰੀ ਮੇਰੀ ਹੈ, ਅੱਜ ਫੁੱਲਾਂ ਦੀ ਵਰਖਾ ਤੁਹਾਡੇ ਤੇ ਮੈਂ ਕਰਨੀ ਹੈ, ਤੁਹਾਡਾ thank you ਕਰਨਾ ਹੈ, ਤੁਹਾਡਾ ਧੰਨਵਾਦ ਕਰਨਾ ਹੈ। ਕਿ ਜਦੋਂ ਮੈਂ ਪਿੰਡਾਂ 'ਚ ਜਾਂਦੀ ਹਾਂ, ਮੈਨੂੰ ਬਹੁਤ ਸਨਮਾਨ ਤੇ ਪਿਆਰ ਮਿਲਦਾ ਹੈ। ਅੱਜ ਮੈਂ ਉਹਨਾਂ ਦਾ ਸਨਮਾਨ ਕਰਨਾ ਸੀ ਔਰ ਉਹਨਾਂ ਦਾ ਧੰਨਵਾਦ ਕਰਨਾ ਸੀਗਾ ਕਿ ਮੇਰੀ ਅਸਲੀ ਤਾਕਤ ਇਹ ਨੇ, ਮੈਂ ਕੁਝ ਵੀ ਨਹੀਂ ਆ, ਮੈਂ ਪਾਰਟੀ ਦਾ ਇੱਕ ਚਿਹਰਾ ਸੀ, ਪਰ ਇਹਨਾਂ ਲੋਕਾਂ ਦੀ ਮਿਹਨਤ ਸਦਕਾ ਅੱਜ ਮੈਂ ਇੱਥੇ ਬੈਠਣ ਦੇ ਲਾਇਕ ਹੋਈ ਹਾਂ।
ਹਲਕਾ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਅੱਜ ਲੋਕਾਂ ਦੇ ਅੱਗੇ ਆਪਣਾ 2 ਸਾਲ ਦਾ ਰਿਪੋਰਟ ਕਾਰਡ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ 2 ਸਾਲ ਦੇ ਵਿੱਚ ਉਹਨਾਂ ਦੇ ਵੱਲੋਂ ਕਿਹੜੇ ਵਿਕਾਸ ਕਾਰਜ ਕਰਵਾਏ ਗਏ ਨੇ। ਤਾਂ ਇੱਕ ਪ੍ਰੋਗਰਾਮ ਜਿਹੜਾ ਉਹ ਬੇਦੀ ਫਾਰਮ ਦੇ ਵਿੱਚ ਰੱਖਿਆ ਗਿਆ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਸੁਣਨ ਦੇ ਲਈ ਪਹੁੰਚੇ। ਇਸ ਮੌਕੇ ਤੇ ਹਲਕਾ ਵਿਧਾਇਕਾ ਦੇ ਵੱਲੋਂ ਉੱਥੇ ਪਹੁੰਚੇ ਲੋਕਾਂ ਤੇ ਆਪਣੇ ਹੱਥਾਂ ਦੇ ਨਾਲ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਮੈਂ ਤਾਂ ਸਿਰਫ ਇੱਕ ਚਿਹਰਾ ਸੀ, ਅਸਲੀ ਮਿਹਨਤ ਤਾਂ ਇਹਨਾਂ ਲੋਕਾਂ ਨੇ ਕੀਤੀ ਹੈ ਤੇ ਫੁੱਲਾਂ ਦੀ ਵਰਖਾ ਦੇ ਅਸਲੀ ਹੱਕਦਾਰ ਮੇਰੇ ਤੋਂ ਪਹਿਲਾਂ ਇਹ ਲੋਕ ਨੇ। ਤੇ ਹੋਰ ਕੀ ਕੁਝ ਕਹਿੰਦੇ ਹੋਏ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਇਹ ਸਾਡੇ ਬੂਥ ਇੰਚਾਰਜ, ਸਾਡੇ ਵਲੰਟੀਅਰ, ਸਾਡੇ ਸਰਕਲ ਇੰਚਾਰਜ, ਸਾਡੇ ਵਿੰਗਾਂ ਦੇ ਇੰਚਾਰਜ, ਉਹਨਾਂ ਦੇ ਸਨਮਾਨ ਲਈ ਰੱਖਿਆ ਗਿਆ ਸੀ, ਕਿਉਂਕਿ ਜਦੋਂ ਮੈਂ ਪਿੰਡਾਂ 'ਚ ਜਾਂਦੀ ਹਾਂ, ਮੈਨੂੰ ਬਹੁਤ ਸਨਮਾਨ ਤੇ ਪਿਆਰ ਮਿਲਦਾ ਹੈ। ਅੱਜ ਮੈਂ ਉਹਨਾਂ ਦਾ ਸਨਮਾਨ ਕਰਨਾ ਸੀ ਔਰ ਉਹਨਾਂ ਦਾ ਧੰਨਵਾਦ ਕਰਨਾ ਸੀਗਾ ਕਿ ਮੇਰੀ ਅਸਲੀ ਤਾਕਤ ਇਹ ਨੇ, ਮੈਂ ਕੁਝ ਵੀ ਨਹੀਂ ਆ, ਮੈਂ ਪਾਰਟੀ ਦਾ ਇੱਕ ਚਿਹਰਾ ਸੀ, ਪਰ ਇਹਨਾਂ ਲੋਕਾਂ ਦੀ ਮਿਹਨਤ ਸਦਕਾ ਅੱਜ ਮੈਂ ਇੱਥੇ ਬੈਠਣ ਦੇ ਲਾਇਕ ਹੋਈ ਹਾਂ। ਤਾਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਲਈ ਇਹ ਪ੍ਰੋਗਰਾਮ ਕੀਤਾ ਸੀ।
ਤੇ ਮੈਡਮ, ਹੋਰ ਕੀ ਕੀ ਫਿਊਚਰ ਦੇ ਵਿੱਚ ਤੁਸੀਂ ਦੱਸੀਆਂ ਕੁਝ ਗੱਲਾਂ ਜਿਹੜੀਆਂ ਮੇਨ ਕਰਨ ਵਾਲੀਆਂ ਹੈਗੀਆਂ?
ਮੈਂ ਆਪਣਾ ਸਾਰਾ ਜੋ ਵਰਕ ਰਾਜਪੁਰਾ ਵਿੱਚ ਹੋ ਚੁੱਕਿਆ, ਜੋ ਮੈਂ ਕਰਨਾ ਹੈ, ਜੋ ਚੱਲ ਰਿਹਾ ਔਰ ਜੋ ਮੈਂ ਅੱਗੇ ਕਰਨਾ ਹੈ, ਉਹ ਸਾਰਾ ਆਪਦਾ ਰਿਪੋਰਟ ਕਾਰਡ ਪਬਲਿਕ ਦੇ ਅੱਗੇ ਪੇਸ਼ ਕੀਤਾ ਹੈ, ਤਾਂ ਕਿ ਇਹ ਜਦੋਂ ਲੋਕਾਂ ਕੋਲੇ ਜਾਣ ਤਾਂ ਇਹ ਲੋਕਾਂ ਨੂੰ ਦੱਸ ਸਕਣ ਵੀ ਅਸੀਂ ਜਿਹਨੂੰ ਚੁਣ ਕੇ ਭੇਜਿਆ ਸੀ, ਉਹਨੇ ਸਾਡੇ ਲਈ ਕੀ ਕੀਤਾ। ਉਹਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਆ ਰਹੇ ਨੇ, ਜਿਹੜੇ ਕਿ ਰਾਜਪੁਰਾ ਦੀ ਤਰੱਕੀ ਤੇ ਰਾਜਪੁਰਾ ਦੀ ਬਿਹਤਰੀ ਲਈ ਹੈਗੇ ਨੇ।
ਜਿਹੜੇ ਮੈਡਮ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ, ਇਹ ਵਲੰਟੀਅਰ ਸੀਗੇ ਜਾਂ ਸਾਰੇ ਕਾਰਜਕਰਤਾ, ਕਿਸ ਤਰ੍ਹਾਂ ਦਾ ਸੀਗਾ ਇਹ ਪ੍ਰੋਗਰਾਮ?
ਇਹ ਸਾਡੇ ਸਾਰੇ ਮੇਨ ਬੂਥ ਜਿਹੜੇ ਬੂਥਾਂ ਤੇ ਬੈਠਣਾ ਹੈ, ਸਾਡੇ ਜਿੰਨੇ ਬੂਥ ਇੰਚਾਰਜ ਆ, 210 ਬੂਥਾਂ ਤੇ ਬੈਠਣਗੇ, ਉਹ ਸਾਰੇ ਸੀਗੇ। ਸਾਡੀਆਂ ਵਿੰਗਾਂ ਦੇ ਇੰਚਾਰਜ ਸੀ, ਸਾਡੇ ਵਲੰਟੀਅਰ ਸੀਗੇ, ਕੋਈ ਦਿਹਾੜੀਆਂ ਦੇ ਬੰਦੇ ਨਹੀਂ ਸੀਗੇ। ਇਹ ਸਾਰੇ ਇੱਕ ਨਿੱਕੇ ਜਿਹੇ ਸੱਦੇ ਤੇ, ਅਸੀਂ ਕੱਲ ਦੁਪਹਿਰ ਤੋਂ ਸੱਦਾ ਲਾਣਾ ਸ਼ੁਰੂ ਕੀਤਾ ਸੀ। ਮੈਨੂੰ ਬੜੀ ਖੁਸ਼ੀ ਹੈ, ਅੱਜ ਮੈਂ ਕਹਿੰਦੀ ਹਾਂ ਮੇਰੀ ਤਾਕਤ ਹੋਰ ਵੱਧ ਗਈ, ਹਿੰਮਤ ਹੋਰ ਵੱਧ ਗਈ ਕਿ ਇੱਕ ਛੋਟੇ ਜਿਹੇ ਸੱਦੇ ਤੇ ਐਡੀ ਵੱਡੀ ਗਿਣਤੀ ਵਿੱਚ ਮੇਰੇ ਸਾਰੇ ਭਰਾ ਇੱਥੇ ਆਏ ਨੇ।
ਮੈਡਮ, ਇੱਕ ਅਲੱਗ ਚੀਜ਼ ਦੇਖਣ ਨੂੰ ਮਿਲੀ ਹੈ ਕਿ ਤੁਹਾਡੇ ਵੱਲੋਂ ਕਦੀ ਵੀ ਕਿਸੇ MLA ਵੱਲੋਂ ਆਪਣੇ ਕਾਰਜਕਰਤਾ ਜਾਂ ਆਪਣੇ ਵਲੰਟੀਅਰਸ ਦੇ ਉੱਪਰ ਫੁੱਲ ਨਹੀਂ ਵਰਸਾਏ ਗਏ। ਮੈਡਮ, ਇਹ ਕਿਸ ਤਰ੍ਹਾਂ ਮੈਨੇਜ ਕੀਤਾ ਗਿਆ, ਇਹ ਕਿਸ ਤਰ੍ਹਾਂ ਸੋਚਿਆ ਗਿਆ ਕਿ ਆਪਣਾ ਮਤਲਬ?
ਦੇਖੋ, ਜਦੋਂ ਮੈਂ ਪਿੰਡਾਂ 'ਚ ਜਾਂਦੀ ਆ ਨਾ, ਇਹ ਮੇਰੇ ਤੇ ਫੁੱਲਾਂ ਦੀ ਵਰਸ਼ਾ ਕਰਦੇ ਆ, ਮੇਰੇ ਤੇ ਫੁੱਲਾਂ ਦੇ ਹਾਰ ਪਾਉਂਦੇ ਨੇ, ਮੈਨੂੰ ਇੰਨਾ ਸਨਮਾਨ ਕਰਦੇ ਨੇ, ਇੰਨਾ ਮਾਣ ਦਿੰਦੇ ਆ, ਸ਼ਾਇਦ ਮੈਂ ਕਹਿੰਦੀ ਆ ਮੈਂ ਇਸ ਦੇ ਲਾਇਕ ਨਹੀਂ ਆ। ਤਾਂ ਅੱਜ ਮੇਰਾ ਫਰਜ਼ ਸੀਗਾ ਕਿ ਅੱਜ ਮੇਰੇ ਸਾਰੇ ਵਲੰਟੀਅਰ ਇੱਥੇ ਇਕੱਠੇ ਹੋਏ ਆ, ਤਾਂ ਅੱਜ ਮੈਂ ਇਹਨਾਂ ਦਾ ਸਵਾਗਤ ਫੁੱਲਾਂ ਦੀ ਵਰਸ਼ਾ ਦੇ ਨਾਲ ਕਰਾਂ, ਤਾਂ ਕਿ ਜਿਹੜੀ ਇਹ ਵਰਸ਼ਾ ਮੇਰੇ ਤੇ ਹਮੇਸ਼ਾ ਕਰਦੇ ਆ, ਤਾਂ ਅੱਜ ਮੈਨੂੰ ਮੌਕਾ ਮਿਲਿਆ ਇਹਨਾਂ ਦਾ ਸਨਮਾਨ ਕਰਨ ਦਾ, ਮੈਂ ਉਹ ਸਨਮਾਨ ਕਰਾਂ।
ਮੈਡਮ, ਇਲੈਕਸ਼ਨ ਦਾ ਟਾਈਮ ਘੱਟ ਰਹਿ ਗਿਆ, ਹੁਣ 2-3 ਦਿਨ ਰਹਿ ਗਏ ਜਿਹੜੇ ਇਲੈਕਸ਼ਨ ਦੇ। ਕਿਆ ਲੱਗਦਾ ਤੁਹਾਨੂੰ ਕਿ ਵੀ ਤੁਸੀਂ ਜਿਹੜੀ ਕੰਪੇਨਿੰਗ ਕੀਤੀ ਹੈ, ਲੋਕਾਂ ਤੇ ਪ੍ਰਭਾਵ ਪਏਗਾ ਉਹਨਾਂ ਦਾ?
ਨਹੀਂ, ਅੱਜ ਅਸੀਂ ਪ੍ਰਭਾਵ ਪਾਉਣ ਲਈ ਨਹੀਂ ਕੀਤੀ, ਅਸੀਂ ਆਪਦੇ ਜਿਹੜੇ ਸਾਡੇ ਯੋਧੇ ਹੈ ਉਹਨਾਂ ਦੇ ਸਨਮਾਨ ਲਈ ਕੀਤੇ ਹੈ। ਜਿਨ੍ਹਾਂ ਨੇ ਹੁਣ 2 ਦਿਨ ਫੀਲਡ 'ਚ ਰਹਿਣਾ ਹੈ, ਉਹਨਾਂ ਦਾ ਸਨਮਾਨ ਕੀਤਾ ਹੈ। ਲੋਕ ਆਲਰੇਡੀ ਤਿਆਰ ਨੇ। ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਕਿਸਾਨਾਂ ਦੀਆਂ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਹੈ, ਸਕੂਲ ਖੁੱਲ ਰਹੇ ਨੇ, ਮੁਹੱਲਾ ਕਲੀਨਿਕ ਖੁੱਲ ਰਹੇ ਨੇ। ਲੋਕ ਤਾਂ ਸਾਨੂੰ ਖੁਦ ਕਹਿੰਦੇ ਆ ਜੀ ਤੁਸੀਂ ਕਿਉਂ ਆ ਰਹੇ ਹੋ, ਤੁਸੀਂ ਕਿਉਂ ਮਿਹਨਤ ਕਰ ਰਹੇ ਹੋ, ਅਸੀਂ ਤਾਂ ਵੋਟਾਂ ਤੁਹਾਨੂੰ ਹੀ ਪਾਣੀ ਹੈ। ਔਰ ਤੁਸੀਂ ਦੇਖਿਓ, ਮਾਨ ਸਾਹਿਬ ਦਾ 13-0 ਦਾ ਸੁਪਨਾ ਜ਼ਰੂਰ ਪੂਰਾ ਹੋਏਗਾ।
ਮੈਡਮ, ਜਿਸ ਤਰ੍ਹਾਂ 6 ਚਰਨਾਂ ਦੇ ਜਿਹੜੀ ਹੁਣ ਚੋਣਾਂ ਹੋ ਚੁੱਕੀਆਂ ਨੇ, ਸੱਤਵੇਂ ਚਰਨ ਦੀ 1 ਜੂਨ ਨੂੰ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਜਿਸ ਤਰ੍ਹਾਂ ਸਾਰੇ, ਚਾਹੇ ਰਾਹੁਲ ਗਾਂਧੀ ਨੇ, ਪ੍ਰਧਾਨ ਮੰਤਰੀ ਨੇ, ਸਾਰੇ ਪਟਿਆਲਾ ਪਹੁੰਚ ਰਹੇ ਨੇ, ਕੋਈ ਪ੍ਰੋਗਰਾਮ ਪਾਰਟੀ ਦੇ ਵੱਲੋਂ ਵੀ ਆਉਣਾ?
ਨਹੀਂ, ਅਸੀਂ ਰਾਜਪੁਰਾ ਲਈ ਉਹਨਾਂ ਨੂੰ ਕਹਿਤਾ ਜੀ ਤੁਸੀਂ ਰਾਜਪੁਰਾ ਵੱਲੋਂ ਬੇਫਿਕਰ ਰਹੋ, ਅਸੀਂ ਮਿਹਨਤ ਕਰ ਰਹੇ ਹਾਂ। ਅੱਜ ਕੱਲ ਨੂੰ ਸਾਡੇ ਸੀਐਮ ਸਾਹਿਬ ਅਰਵਿੰਦ ਕੇਜਰੀਵਾਲ ਜੀ ਔਰ bhagwant mann ਜੀ ਪਟਿਆਲਾ, ਜਿਹੜੀ ਮੇਨ ਪਟਿਆਲਾ ਸ਼ਹਿਰ ਹੈ, ਉੱਥੇ ਰੋਡ ਸ਼ੋਅ ਕਰਨਾ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।